ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੇ ਹੋਪ ਕਰਦੇ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਆਪਾਂ ਵੀ ਵਧੀਆ। ਅੱਜ ਅਸੀਂ ਜਾਣਾ ਮਾਸੀ ਕੋਲ ਮੋਗੇ, ਤੇ ਮੈਂ, ਮੇਰੀ ਭਾਬੀ ਤੇ ਮੰਮੀ ਤੇ ਅਮਨ ਵੀਰੇ ਜਾਵਾਂਗੇ, ਤੇ ਸ਼ਾਇਦ ਮੇਰਾ ਡੈਡੀ ਵੀ ਸਾਡੇ ਨਾਲ ਜਾਵੇ, ਤੇ ਡੈਡੀ ਦਾ ਪੱਕਾ ਨਹੀਂ ਹੈਗਾ। ਤੇ ਮਾਸੀ ਕੇ ਪਿੰਡ ਦਾ ਤੁਹਾਨੂੰ ਦੱਸਿਆ ਵੀ ਪ੍ਰੋਗਰਾਮ, ਉਹਨਾਂ ਨੇ ਪਾਠ ਕਰਾਇਆ, ਤੇ ਮੇਰੀ ਦੀਦੀ ਦਾ ਬਰਥਡੇ ਵੀ ਆ, ਤੇ ਅਸੀਂ ਉਹਨਾਂ ਨੇ ਸਾਨੂੰ ਇਨਵਾਈਟ ਕੀਤਾ ਤੇ ਅਸੀਂ ਉੱਥੇ ਹੁਣ ਜਾਵਾਂਗੇ। ਸਿੰਮੂ ਹੈਪੀ ਤਾਂ ਪਹਿਲਾਂ ਹੀ ਚਲੇ ਗਏ ਸੀ ਮੰਗਲਵਾਰ, ਤੇ ਅਸੀਂ ਜਾਣਾ ਸੀਗਾ ਵੀਰਵਾਰ, ਤੇ ਅੱਜ ਵੀਰਵਾਰ ਆ ਤੇ ਅਸੀਂ ਅੱਜ ਜਾਣਾ। ਤੇ ਮੰਮੀ ਆਪਣੀ ਇੱਧਰ ਮੇਕਅਪ ਮੂਕਅਪ ਕਰੀ ਜਾਂਦੀ ਆ ਆਪਦਾ, ਮਹਿੰਦੀ ਲਾਈ ਜਾਂਦੀ ਮੰਮੀ ਅੱਜ ਭਾਬੀ।
ਵਾਲ ਤਾਂ ਕਲਰ ਕਰਨੀ ਆ, ਫਿਰ ਚਿੱਟੇ ਹੋਏ ਪਏ ਆ ਹੁਣ।
ਹਾਂ, ਤੇ ਇੱਧਰ ਆਪਣੇ ਕੱਪੜੇ ਕੁਪੜੇ ਦੀ ਤਿਆਰੀ ਹੋਈ ਪਈ ਹੈ, ਦੇਖੋ ਜਾਣ ਵਾਸਤੇ ਸੂਟ ਸਾਟ ਸਾਡੇ ਅੱਜ ਨਾ ਦੇਣ ਵਾਲੇ ਸੂਟ ਸਾਟ ਜੇ। ਤੇ ਬਾਕੀ ਹਜੇ ਆਹ ਸ਼ਰਟ ਮੈਂ ਰਾਤੀ ਲੈ ਕੇ ਆਇਆ ਸੀਗਾ ਨਵੀਂ ਆਪਦੇ ਵਾਸਤੇ, ਤੇ ਇਹ ਸਾਈਜ਼ ਸੀਗਾ ਐਮ ਸਾਈਜ਼ ਸੀਗਾ, ਤੇ ਮੈਂ ਪਾ ਕੇ ਵੇਖੀ ਤੇ ਇਹ ਤਾਂ ਢਿੱਡ ਤੋਂ ਬੰਦ ਨਹੀਂ ਹੁੰਦੀ ਪਈ ਸੀਗੀ, ਤੇ ਇਹਦਾ ਭੀੜ ਸੀ ਮਾੜੀ ਜਿਹੀ, ਤੇ ਆਪਾਂ ਕਿਹਾ ਇਹ ਵੀ ਚੇਂਜ ਕਰਾਵਾਂਗੇ, ਚਲੋ ਵੀ ਇਹ ਵੀ ਚੇਂਜ ਕਰਾ ਕੇ ਲੈਣੀ ਆਪਾਂ। ਤੇ ਫਿਰ ਆਪਾਂ ਚੱਲਾਂਗੇ ਮਾਸੀ ਦੇ ਪਿੰਡ, ਤੇ ਤੁਸੀਂ ਵੀ ਇੰਜੋਏ ਕਰਿਓ, ਆਪਾਂ ਵੀ ਕਰਾਂਗੇ। ਤੇ ਜਾ ਕੇ ਮਿਲਦੇ ਹਾਂ ਸਾਨੂੰ, ਬਾਏ ਬਾਏ। ਤੇ ਲੋ ਜੀ, ਹੁਣ ਸਾਡਾ ਮਾਸੀ ਕੇ ਪਿੰਡ ਜਾਣ ਦਾ ਪ੍ਰੋਗਰਾਮ ਕੈਂਸਲ ਜਿਹਾ ਹੋਈ ਜਾਂਦਾ। 2:30 ਵੱਜ ਗਏ ਆ ਤੇ ਅਸੀਂ ਉਵੇਂ ਦੇ ਉਵੇਂ ਇੱਥੇ ਤੱਕ ਬੈਠੇ ਹਾਂ, ਦੇਖ ਲਓ ਤੁਸੀਂ। ਮੰਮੀ ਜੀ ਆਪਣੀ ਮਹਿੰਦੀ ਮੁੰਦੀ ਲਾ ਕੇ ਬਾਲ ਬੂਲ ਧੋ ਕੇ ਉਵੇਂ ਪੈ ਗਈ। ਫਿਰ ਜਾਣਾ ਕਿਉਂ ਨਹੀਂ ਵੈਸੇ ਮੰਮੀ?
ਆਏ ਮਾਂ, ਭਾਬੀ ਤੇਰੀ ਕਹਿੰਦੀ ਮੇਰੀ ਤਬੀਅਤ ਠੀਕ ਨਹੀਂ ਗੀ, ਹੁਣ ਦਵਾਈ ਲੈਣ ਗਈ ਆ, ਠੀਕ ਹੋਊਗੀ ਤਾਂ ਫਿਰ ਤਿਆਰ ਹੋ ਜਾਵਾਂਗੇ, ਤੇ ਫਿਰ ਬੈਠੇ ਆ। ਕੱਲ ਨੂੰ ਚੱਲ ਜਾਂਗੇ ਸਵੇਰੇ ਸਵੇਰੇ ਫਿਰ।
ਹੋਰ ਮੈਂ ਤਾਂ ਪੂਰੀ ਤਿਆਰੀ 'ਚ ਸੀਗਾ। ਦੇਖੋ ਮੈਂ ਤੁਹਾਨੂੰ ਦਿਖਾਉਣਾ, ਸੂਟ ਸਾਟ ਕੱਢਿਆ ਪਿਆ, ਮੈਂ ਬੈਲਟ ਵੀ ਕੱਢੀ ਪਈ ਹੈ, ਨਵੇਂ ਨਵੇਂ ਬੂਟ ਵੀ ਲਿਆਇਆ ਸੀ, ਮੈਂ ਤੁਹਾਨੂੰ ਦਿਖਾਉਣਾ।
ਨਾ ਮੇਰਾ ਕਿਹੜਾ ਨਹੀਂ ਕੱਢਿਆ ਪਿਆ।
ਉਹ ਦੇਖੋ ਮੈਂ ਬੂਟ ਕੱਢੇ ਪਏ ਆ, ਬੈਲਟ ਵੀ ਨਵੀਂ ਲਿਆਂਦੀ ਸੀ, ਮੈਂ ਬੂਟ ਵੀ ਲਿਆਂਦੇ ਸੀ, ਮੰਮੀ ਨੇ ਫੇਰ ਰਬੜ ਬੈਂਡ ਲਾ ਕੇ ਦਿੱਤੇ। ਤੇ ਹੁਣ ਮੈਂ ਉਹ ਬੈਗ ਆਪਣੇ ਤਿਆਰ ਹੋਏ ਪਏ ਸੀ, ਇੱਕ ਮਾਸੀ ਦਾ ਝੋਲਾ ਤਿਆਰ, ਦੋ ਆਪਣੇ ਬੈਗ ਤਿਆਰ ਹੋਏ ਪਏ ਸੀ। ਹੁਣ ਇਹ ਮੁੱਕਰੀ ਜਾਂਦੇ ਜਾਣ ਤੋਂ, ਪਤਾ ਨਹੀਂ ਇਹਨਾਂ ਨੂੰ ਕੀ ਹੋਇਆ।
ਮੈਂ ਤਾਂ ਕਿਹਾ ਹੀ ਨਹੀਂ, ਭਾਬੀ ਆ ਤੇਰੀ ਬਿਮਾਰ ਹੋਈ ਪਈ ਆ।
ਕਹਿੰਦੇ ਵੀ ਭਾਬੀ ਬਿਮਾਰ ਹੋ ਗਈ, ਹੁਣ ਪਤਾ ਨਹੀਂ ਹੁਣ ਜਾਣਗੇ ਕਿ ਨਹੀਂ ਜਾਣਗੇ। ਚਲੋ ਜੇ ਗਏ ਤਾਂ ਮੈਂ ਤੁਹਾਨੂੰ ਦਿਖਾਊਂਗਾ ਜਾ ਕੇ ਮਾਸੀ ਕੇ ਮੇਲੇ ਦਾ ਮਾਹੌਲ ਪੂਰਾ। ਚਾਲ ਬੱਸ 'ਤੇ ਜਾਵਾਂਗੇ, ਬੱਸ 'ਚ ਵੀ ਦਿਖਾਊਂਗਾ, ਅੱਗੋਂ ਸਾਨੂੰ ਗੱਡੀ 'ਤੇ ਲੈਣ ਆਉਣਗੇ, ਉਹ ਵੀ ਤੁਹਾਨੂੰ ਦਿਖਾਊਂਗਾ। ਬਸ ਤੁਸੀਂ ਬਲੌਗ 'ਚ ਬਣੇ ਰਹੋ ਤੇ ਬਲੌਗ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਸੀਂ ਬਲੌਗ ਜ਼ਰੂਰ ਵੀ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਮੈਂ ਕਾਫੀ ਦਿਨ ਤੋਂ ਦੇਖਦਾ ਪਿਆ ਨਾ, ਨਹੀਂ ਕਰਦੇ ਮੈਂ।
ਕਰਦੇ ਹੀ ਨਹੀਂ।
ਹਾਂ, ਵੇਖਦੇ ਜ਼ਰੂਰ ਹੋ ਤੇ ਪੂਰਾ ਬਲੌਗ ਵੇਖਿਆ ਕਰੋ ਤੇ ਸਬਸਕ੍ਰਾਈਬ ਵੀ ਕਰਿਆ ਕਰੋ ਜ਼ਰੂਰ। ਅਸੀਂ ਤਿਆਰ ਸ਼ਿਆਰ ਹੋ ਕੇ ਮਾਸੀ ਘਰੇ ਆ ਗਏ ਸੀਗੇ ਤੇ ਹੁਣ ਅਸੀਂ ਚੱਲੇ ਹਾਂ। ਤੇ ਤਿਆਰ ਸ਼ਿਆਰ ਹੋ ਕੇ ਹੁਣ ਅਸੀਂ ਚੱਲਾਂਗੇ ਰਿਕਸ਼ੇ ਦੇ ਵਿੱਚ, ਤੁਹਾਨੂੰ ਦਿਖਾਵਾਂਗੇ ਜਾ ਕੇ ਵੀ। ਹਲੇ ਸਾਡਾ ਰਿਕਸ਼ਾ ਆਇਆ ਨਹੀਂ ਤੇ ਅਸੀਂ ਰਿਕਸ਼ਾ ਦੇਖੀ ਜਾਂਦੇ ਹਾਂ।
ਤੇ ਲੋ ਜੀ, ਬੱਸ ਅੱਡੇ ਤੇ ਆ ਗਏ ਜੀ। ਹੁਣ ਆਪਾਂ ਵੇਖਦੇ ਹਾਂ ਕਿਹੜੀ ਬੱਸ ਤੇ ਚੜ੍ਹਦੇ ਹਾਂ, ਫਿਰ ਆਪਾਂ ਮਿਲਦੇ ਹਾਂ ਜੀ ਬੱਸ ਦੇ ਅੰਦਰ ਜਾ ਕੇ। ਚੱਕ। ਤੇ ਲੋ ਜੀ, ਹੁਣ ਆਪਣੇ ਇੱਥੋਂ ਬੱਸ ਤੁਰ ਪਈ ਜੀ। ਦੇਖ ਲਓ ਜੀ, ਆਪਣੀ ਬੱਸ ਹੌਲੀ ਹੌਲੀ ਤੁਰੀ ਜਾਂਦੀ ਹੈ। ਬਸ ਹਵਾ ਵਹਿ ਕਿਵੇਂ ਹਵਾ ਵਗਣੀ ਵੇ, ਦੇਖੋ ਜੀ, ਹਵਾ ਕਿੰਨੀ ਤੇਜ਼ ਚੱਲਣੀ ਸਾਹਮਣੇ।
ਹਵਾ ਤਾਂ ਵਗੀ ਜਾਂਦੀ ਹੈ ਤੇ ਗੱਲ ਕਰੋ, ਆਪਾਂ ਤਾਂ ਉੱਤੇ ਆ, ਬਾਰੀ ਬੰਦ ਤੇ ਗਰਮੀ ਲੱਗਣੀ।
ਬਾਹਰ ਹੀ ਦੇਖੋ। ਹਾਂ, ਲੋ ਜੀ, ਆਪਣੇ ਇੱਥੇ ਫਲਾਂ ਫੁੱਲਾਂ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਆਪਣੇ ਇੱਥੇ। ਤੇ ਲੋ ਜੀ, ਹੁਣ ਆਪਾਂ ਅੰਦਰ ਜਾ ਕੇ ਕੋਟਕਪੂਰੇ ਮਿਲਾਂਗੇ, ਕੋਟਕਪੂਰੇ। ਤੇ ਉਧਰ ਇੰਜੋਏ ਕਰੋ, ਮੈਂ ਤੁਹਾਨੂੰ ਰਸਤੇ ਦਾ ਵਿਊ ਦਿਖਾ। ਤੇ ਲੋ ਜੀ, ਆਪਾਂ ਆਪਦੇ ਸ਼੍ਰੀ ਮੁਕਤਸਰ ਸਾਹਿਬ ਦੇ ਬਾਈਪਾਸ ਤੇ ਆ ਗਏ ਹਾਂ, ਬਾਈਪਾਸ ਤੇ।
ਹੁਣ ਆਪਣੇ ਇੱਥੇ ਸਰਾਏ ਨਾਗਾ ਆ ਗਿਆ, ਸਰਾਏ ਨਾਗਾ ਬਰਗਰ ਆ ਗਿਆ, ਗੋਲਗੱਪੇ ਆ ਗਿਆ। ਦੇਖੋ ਜੀ, ਚਲੋ ਜੀ, ਆਪਣੀ ਹੁਣ ਸਰਾਏ ਨਾਗਾ ਤੋਂ ਬੱਸ ਤੁਰ ਪਈ। ਹੁਣ ਆਪਾਂ ਸਿੱਧਾ ਕੋਟਕਪੂਰੇ ਜਾ ਕੇ ਮਿਲਾਂਗੇ। ਲੋ ਜੀ, ਕੋਟਕਪੂਰੇ ਸ਼ੈਲਰ ਆ ਗਏ, ਸ਼ੈਲਰ ਕੋਟਕਪੂਰੇ ਸ਼ੈਲਰ ਆ ਗਏ ਮੇਰੇ ਨਾਨਕੇ। ਤੇ ਲੋ ਜੀ, ਕੋਟਕਪੂਰੇ ਆ ਗਿਆ, ਕੋਟਕਪੂਰੇ ਦਾ ਬਾਈਪਾਸ, ਜਿੱਥੇ ਬੱਸਾਂ ਰੁਕਦੀਆਂ। ਸਾਹਮਣੇ ਬਾਈਪਾਸ ਤੇ ਆਪਣਾ ਸਟੇਸ਼ਨ ਆ, ਇੱਧਰਲੇ ਪਾਸੇ ਆਪਣਾ ਸਟੇਸ਼ਨ ਆ, ਆਪਣਾ ਸਟੇਸ਼ਨ ਆ ਜੀ ਹੁੰਦਾ ਜੀ। ਇੱਥੇ ਆਪਣੀ ਗੱਡੀ ਰੁਕਦੀ ਵੀ ਹੈ। ਤੇ ਲੋ ਜੀ, ਅੱਜ ਹੁਣ ਮੈਂ ਨਾਨਕਿਆਂ ਦਾ ਪਿੰਡ ਆ ਗਈ, ਨਾਨਕਿਆਂ ਦਾ ਪਿੰਡ ਆ ਗਈ ਕੋਟਕਪੂਰਾ ਜੀ। ਇੱਥੇ ਵੀ ਲੋਕ ਚੜੀ ਜਾਂਦੇ ਜੀ ਉੱਤੇ। ਇੱਧਰ ਦੇਖੋ ਜੀ, ਪੂਰੇ ਪੈ ਜਾਂਦੀ ਬੱਸ ਜੀ। ਸਾਹਮਣੇ ਸਟੇਸ਼ਨ ਹੈ ਜੀ, ਉੱਥੇ ਸਾਹਮਣੇ ਸਟੇਸ਼ਨ ਹੈ ਜੀ।
ਉਹ ਨਾ ਕਾਰ ਵਾਲਾ ਏਜੰਟ ਕਹਿੰਦਾ ਗੱਡੀ ਆਪਾਂ ਜਾਂਦੇ ਆ।
ਤੇ ਲਓ ਜੀ ਕੋਟਕਪੂਰੇ ਦਾ ਪੁੱਲ।
ਮੈਂ ਕਿਹਾ ਸਾਹਮਣੇ ਨਾਲ ਇੱਕ ਮੇਰੇ ਮੁੰਡਾ ਗਿਆ ਲਾਡੀ, ਉਹ ਤੇ ਪਰਲੇ ਕੰਮ ਕਰਦਾ ਸੀ। ਤੇ ਅੱਛਾ, ਤੁਹਾਡਾ ਨਾਮ? ਅੱਛਾ, ਤੇ ਤੁਹਾਡਾ ਕੀ ਕਰਦੇ ਹੋ? ਮੈਂ ਕਿਹਾ ਵੀ ਮੈਂ ਮਾਸਟਰ ਹਾਂ, ਗੱਡੀ ਦਾ ਡਰਾਈਵਰ। ਅੱਛਾ, ਤੁਹਾਡੀ ਸਰ ਕਿੰਨੀ ਪੇ ਆ, ਇਨਕਮ ਕਿੰਨੀ ਹੈ? ਮੈਂ ਕਿਹਾ 45,000। ਹੱਸ ਪਿਆ। ਕਹਿੰਦਾ ਭਾਜੀ ਸੀਰੀਅਸ ਨਹੀਂ ਵੀ ਫੇਰ ਹੀ ਆਪਾਂ ਗੱਡੀ ਦੀ ਡੀਲ ਤੁਹਾਨੂੰ ਮੈਂ ਦੱਸੂਗਾ ਉਸ ਹਿਸਾਬ ਨਾਲ। ਮੈਂ ਕਿਹਾ 1,45,000 ਨਹੀਂ। ਕਹਿੰਦਾ ਭਾਜੀ, ਮੈਂ ਕਿਹਾ ਆਹ ਮੁੰਡਾ ਟਾਈਲਾਂ ਦਾ ਕੰਮ ਕਰਦਾ, ਮੈਂ ਫਿਰੋਜ਼ਪੁਰ ਤੋਂ।
ਲਓ ਜੀ ਉਹ ਮੈਨੂੰ ਲੱਗਦਾ ਕੋਟਕਪੂਰੇ ਦਾ ਛੋਟਾ ਅੱਡਾ ਸੀ, ਆ ਵੱਡਾ ਅੱਡਾ।
ਕਹਿੰਦਾ ਹਾਂਜੀ, ਸਾਡੇ ਵਾਸਤੇ। ਮੈਂ ਕਿਹਾ
ਲੋ ਜੀ, ਕੋਟਕਪੂਰਾ ਟੱਪ ਚੁੱਕੇ ਆ ਤੇ ਹਨੇਰਾ ਕਿੰਨਾ ਹੋ ਗਿਆ। ਫਿਲਹਾਲ ਤਾਂ 7 ਵਜੇ ਆ। ਅੱਗੋਂ ਵੇਖੋ ਮੋਗੇ ਕਿੰਨੇ ਵਜੇ ਲਾਉਂਦੀ ਬੱਸ ਸਾਨੂੰ। ਹਨੇਰਾ ਕਾਫੀ ਹੋ ਚੁੱਕਿਆ, ਅੱਜ ਮੌਸਮ ਵੀ ਬਹੁਤ ਠੰਡਾ ਹੋ ਚੁੱਕਿਆ। ਚਲੋ ਕੋਈ ਨਹੀਂ, ਅੱਗੇ ਜਾ ਕੇ ਫਿਰ ਦਿਖਾਉਂਦੇ ਆ ਤੁਹਾਨੂੰ ਵੀਡੀਓ 'ਚ ਵੀ ਕਿੰਨਾ ਕੁ ਹਨੇਰਾ ਤੇ ਮੌਸਮ ਕਿਵੇਂ ਆ ਮੋਗੇ ਦਾ।
ਅਸੀਂ ਉਤਰਨਾ ਸਿੰਘਿਆਂ ਵਾਲੇ।
ਅਸੀਂ ਉਤਰਨਾ ਸਿੰਘਾਂ ਵਾਲੇ, ਅਸੀਂ ਉਤਰਨਾ ਸਿੰਘਾਂ ਵਾਲੇ ਜੀ। ਸਿੰਘਾਂ ਵਾਲੇ ਤੋਂ ਗੱਡੀ ਆ ਜਾਊਗੀ ਤੇ ਗੱਡੀ ਤੇ ਫਿਰ ਅੱਗੋਂ ਚੱਲਦੇ ਆ, ਦੇਖਦੇ ਆ ਰਸਤੇ ਵਿੱਚ ਮੌਸਮ ਕਿਵੇਂ ਆ ਤੇ ਤੁਹਾਨੂੰ ਵੀ ਦਿਖਾਉਂਦੇ ਆ ਵਲੌਗ 'ਚ।
ਮੌਸਮ ਤਾਂ ਬਾਹਰ ਠੰਡ ਤਾਂ ਵਾਹਵਾ ਵੈਸੇ ਵਾਹਵਾ ਹੋ ਗਈ ਆ। ਤੇ ਅੱਗੋਂ ਮਾਸੜ ਕੇ ਗੱਡੀ 'ਚ ਸਾਨੂੰ ਲੈਣ ਆਉਣਗੇ ਤੇ ਫਿਰ ਆਪਾਂ ਚੱਲਦੇ ਤੇ ਮਾਸੀ ਕੇ ਪਿੰਡ ਫਿਰ ਤੁਹਾਨੂੰ ਜਾ ਕੇ ਦਿਖਾਉਂਦੇ ਆ। ਤੇ ਆਪਾਂ ਉਤਰਨਾ ਸਿੰਘਾਂ ਵਾਲੇ, ਆਪਾਂ ਲਿਖੀ ਹੋਈ ਹੈ ਸਿੰਘਾਂ ਵਾਲੇ ਜੋ ਕਿ 105 ਰੁਪਏ ਇੱਕ ਜਾਣੇ ਦੀ ਲੈਂਦੇ ਤੇ 420 ਰੁਪਏ ਦਾ ਚਾਰ ਜਾਣੇ। ਜੀ ਹਨੇਰਾ ਤਾਂ ਜਾਵੇਂ ਹੋਊਗਾ। ਤੇ ਲੋ ਜੀ ਬਾਘਾ ਪੁਰਾਣੇ ਆ ਗਏ ਆ ਜੀ,
ਨਹੀਂ ਮਿੱਠਾ ਕਿ ਸੱਚੀ ਉੱਥੇ ਖੜੇ ਆ ਨਾਲ।
ਬਾਘੇ ਪੁਰਾਣੇ ਆ ਗਏ। ਹੁਣ ਅਸੀਂ ਪਹੁੰਚ ਗਏ ਹਾਂ ਸਿੰਘਾਂ ਵਾਲੀ। ਆਹ ਦੇਖ ਲਓ ਜੀ ਤੁਸੀਂ, ਹਨੇਰਾ ਹੋ ਗਿਆ। ਅਸੀਂ ਪਹੁੰਚ ਗਏ ਹਾਂ ਆਪਣੇ ਮਾਮੇ ਕੇ। ਮਾਮੇ ਕੇ ਖੜੇ ਆ, ਦੇਖ ਸਕਦੇ ਹੋ ਤੁਸੀਂ। ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਚੱਲਾਂਗੇ ਤੇ ਇੱਧਰ ਮੂੰਹ। ਤੇ ਲੋ ਜੀ ਹੁਣ ਆਪਾਂ ਅਸੀਂ ਤੁਰੇ ਚੱਲੇ ਹਾਂ, ਮਾਸੜ ਕੇ ਆਂਦੇ ਪਏ ਆ। ਕੰਮ ਠੰਡਾ ਠੰਡਾ ਹੋਇਆ। ਤੇ ਲੋ ਜੀ ਹੁਣ ਅਸੀਂ ਇੱਥੇ ਖੜੇ ਆ ਜੀ, ਅਜੇ ਤੱਕ ਮੇਰੇ ਮਾਸੜ ਕੇ ਆਏ ਨਹੀਂ ਜੀ। ਤੇ ਮੈਂ ਮਾਸੜ ਹਲੇ ਆਈ ਜਾਂਦੇ ਜੀ, ਮਾਸੜ ਜੀ ਕੇ ਜੀ। ਤੇ ਉਹਨਾਂ ਨੇ ਮਾਸੜ ਜੀ ਨੇ ਗੱਡੀ ਭੇਜੀ ਹੋਈ ਹੈ ਤੇ ਗੱਡੀ ਵਾਲਾ ਵੀ ਹਲੇ ਆਪਣਾ ਹਲੇ ਆਇਆ ਨਹੀਂ, ਆਂਦਾ ਫਿਰ ਤੁਹਾਨੂੰ ਦਿਖਾਊਂਗਾ ਵੀ ਆਪਾਂ ਜੋ ਗੱਡੀ 'ਚ ਜਾਵਾਂਗੇ।
ਜੀ ਹੁਣ ਅਸੀਂ ਮਾਸੀ ਕੇ ਪਿੰਡ ਪਹੁੰਚ ਗਏ। ਦੇਖੋ ਰੌਣਕ ਮੇਲਾ ਲੱਗਿਆ ਹੈ ਪੂਰਾ ਜੀ। ਤੇ ਮੰਮੀ ਆਪਣੀ ਬੈਠੇ ਤੇ ਪਾਪੀ ਬੈਠੇ ਆ। ਮੈਂ ਵੀ ਚਾਹ ਪੀਣਾ ਪਈ ਜੀ। ਇਹ ਆਪਣੀ ਮਾਸੀ, ਇੱਧਰ ਆਪਣੇ ਮਾਮਾ ਜੀ, ਇੱਧਰ ਆਪਣਾ ਮਾਮੇ ਦਾ ਮੁੰਡਾ ਜੀ। ਚਲੋ ਜੀ, ਆਪਣੀ ਦਾਲ ਵੀ ਆ ਗਈ ਖਾਣ ਵਾਸਤੇ, ਸਾਡੀ ਰੋਟੀ ਵੀ ਆ ਗਈ, ਰੋਟੀ ਰੋਟੀ ਖਾ ਲਈ ਆਪਾਂ। ਦਾਲ ਚੱਕ ਲੈ। ਤੇ ਲੋ ਜੀ, ਹੁਣ ਮੈਂ, ਮੇਰੀ ਮਾਸੀ ਤੇ ਮੰਮੀ
ਸਿੰਘ ਜੀ
ਫੁੱਲ ਅਲੱਗ ਕਰੀ ਨੇ ਸਵੇਰ ਵਾਸਤੇ।
ਬਾਬਿਆਂ ਦੀ। ਹਾਂ, ਜੋਤੂ ਵੀ, ਜੋਤੂ ਖਾ ਦੇ ਫਿਰ।
ਜੋਤੂ ਵੀ ਵੇਖ ਲੱਗਾ ਪਿਆ ਜੀ। ਇਹ ਜਿਹਦੇ ਬਾਬਾ ਕੋ ਉੱਤੇ ਛੱਡਨੇ ਆ।
ਹਾਂ, ਬਾਬੇ ਦੇ।
ਆਪਣੇ ਭਾਬੀ ਜੀ ਨੇ ਤਾਂ ਹੁਣ ਜੇ ਵਿਆਹ ਹੋਇਆ ਸੀ। ਭਾਬੀ ਜੀ, ਭਾਬੀ ਜੀ, ਆ ਦੇਖੋ ਜੀ।
ਜੁੱਤੀ ਵੀ ਮੇਰੀ, ਜੋਤੂ ਦੀ ਮੇਰੀ ਜੁੱਤੀ ਆ ਵੇਖ ਜੀ ਤਾਂ।
ਇਹ ਮੇਰੀ ਮਾਸੀ ਦਾ ਸੂਟ ਆ, ਮੇਰੀ ਦੀਦੀ ਦਾ ਸੂਟ, ਇੱਕ ਆਹ ਸੂਟ ਆ, ਮੇਰੇ ਮਾਸੜ ਦੀ ਪੈਂਟ।
ਉਹ ਬਾਬੇ ਦੀਦੀ ਆ ਵੇਖ ਲੈ। ਦੀਦੀ ਆ ਵੇਖ ਲੈ। ਆ ਸੀਰੇ ਦੀ ਪੈਂਟ ਸ਼ਰਟ, ਇੱਕ ਆਹ ਸੂਟ ਆ, ਇੱਕ ਆਹ ਸੂਟ, ਇੱਕ ਆਹ ਸੂਟ ਆ, ਰੱਜੀ ਦਾ ਸੂਟ। ਠੀਕ ਆ, ਠੀਕ ਆ।
ਤੇ ਲਓ ਜੀ, ਤੇ ਲਓ ਜੀ, ਦੇਖ ਲਓ। ਹੈਪੀ ਕਿੱਥੇ ਗਿਆ ਵੀਰੇ? ਤੇ ਲਓ ਜੀ, ਅੱਧੇ ਸਾਡੇ ਬੰਦੇ ਇੱਥੇ ਸੌਣਗੇ। ਮਾਸੜ ਮੇਰਾ ਅੰਦਰ ਸੁੱਤਾ ਪਿਆ ਜੀ। ਮਾਮਾ ਸੱਚ, ਮਾਮਾ ਸੱਚ ਜੀ। ਆ ਸਾਡੀ ਚਾਹ ਹੀ ਰਾਤ ਟਾਈਮ ਦੀ ਸਾਰਿਆਂ ਦੀ।
ਇਹ ਤੋਂ ਬਿਨਾਂ ਸਾਨੂੰ ਉਹ ਨਹੀਂ ਆਉਂਦੀ।
ਨੀਂਦ ਨਹੀਂ ਆਉਂਦੀ ਜੀ। ਗਰਮੀਆਂ ਵਿੱਚ ਸਰਦੀ ਵਿੱਚ ਚਾਹ ਪੀਣੀ ਪੀਣੀ। ਇਹ ਸਾਡਾ ਆਲੂਆਂ ਦਾ ਬੋਰਾ ਜੀ,
ਗੱਟਾ ਹੁੰਦਾ ਉਹ।
ਗੱਟਾ ਹੀ ਜੀ। ਇੱਧਰ ਵੀ ਆਲੂ ਪਏ ਆਪਣੇ ਜੀ, ਤੇ ਇੱਧਰ ਗਾਜਰਾਂ ਪਈਆਂ ਜੀ, ਇੱਧਰ ਗੋਭੀ ਪਈ, ਇੱਧਰ ਸਾਡਾ ਮਾਮਾ ਪਿਆ। ਆਹ ਸਾਡੇ ਮਾਸੀ ਦਾ ਕਣਕ ਵਾਲਾ ਡਰਮ ਆ ਜੀ, ਇਹਦੇ 'ਚ ਗੱਟੇ ਹੀ ਹੈ ਜੀ ਇਕੱਲੇ। ਇੱਕ ਥਾਲੀ ਪਈ ਹੈ ਜੀ। ਆ ਪਈਆਂ ਜੀ ਚਾਰ ਜਣਿਆਂ ਦੀ। ਤੇ ਲਓ ਜੀ, ਆ ਮੇਰੇ ਮਾਸੀ ਕੇ ਸੂਟ ਆ ਜੀ, ਜਿਹੜੇ ਇਹਨੇ ਮਾਸੀ ਹੋਣੇ ਦੇਣੇ ਜੀ, ਝੋਲਾ ਭਰ ਕੇ ਲਿਆਂਦੇ ਜੀ। ਮਾਸੀ ਸਾਡੇ ਕਿਹੜੇ ਜੀ? ਮਾਸੀ ਸਾਡੇ ਕਿਹੜੇ ਜੀ?
ਤੁਹਾਡੇ ਕੋਈ ਨਹੀਂ ਗੇ ਜੀ, ਇਹ ਸਾਡੇ ਆ।
ਆਹ ਵਾਲੇ ਸਾਡੇ ਜੀ। ਆਹ ਸਾਡੀ ਕਮਲੀ ਕੁੜੀ ਹੈ ਜੀ। ਓਏ ਜੇ ਤੂੰ ਹੈਲੋ ਕਰ ਦੇ, ਜੇ ਤੂੰ ਹੈਲੋ ਕਰ ਦੇ, ਜੇ ਤੂੰ ਹੈਲੋ ਕਰੀ, ਜੇ ਤੂੰ ਹੈਲੋ ਕਰੀ, ਜੇ ਤੂੰ ਹੈਲੋ ਕਰ ਦੇ, ਹੈਲੋ ਹੈਲੋ ਤਾਂ ਕਰ, ਹੈਲੋ ਇੱਥੇ ਸਾਹਮਣੇ ਆ ਕੇ ਕਰ, ਸਾਹਮਣੇ ਆ ਕੇ ਸਤਨਾਮ ਵਾਹਿਗੁਰੂ ਕਰ ਦੇ, ਹੱਥ ਜੋੜ ਕੇ ਕਰ। ਤੇ ਲੋ ਜੀ, ਆਪਾਂ ਅੱਜ ਦਾ ਵਲੋਗ ਕਰਦੇ ਐਂਡ ਤੇ ਮਿਲਦੇ ਜਲਦੀ ਵਲੋਗ ਨਾਲ। ਬਾਕੀ ਸਾਰਿਆਂ ਨੂੰ ਬਾਏ ਬਾਏ ਤੇ ਮਿਲਦੇ ਜਲਦੀ ਨਵੇਂ ਵਲੋਗ ਦੇ ਨਾਲ ਤੇ ਸਵੇਰ ਦੇ ਵਲੋਗ 'ਚ ਮਿਲਦੇ ਆ। ਤਦ ਤੱਕ ਸਾਰਿਆਂ ਨੂੰ ਬਾਏ ਬਾਏ।